ਜੀ ਯਤਨਸ਼ੀਲ ਹੋਏ। ਉਹਨਾਂ ਨੇ ਗੁਰੂ ਕੀ ਗੁਰਮਤਿ, ਗੁਰੂ ਕਾ ਗਿਆਨ, ਗੁਰੂ ਕਾ ਮਾਰਗ ਦਰਸਾਉਣ ਦੇ ਲਈ ਆਪਣੀ ਜ਼ੁਬਾਨੇ ਪਾਕ ਤੋਂ ਉਚਾਰਨ ਕਰਕੇ ਆਪਣੀ ਰਚਨਾਵਲੀ ਦੇ ਅੰਦਰ ਉਹ ਗੁਰੂ ਕਾ ਉਪਦੇਸ਼ ਗੁੰਥੜ ਕਰ ਦਿੱਤਾ, ਮਾਰਗ ਦਰਸਾ ਦਿੱਤਾ। ਸੰਸਾਰ ਦੇ ਵਿੱਚੋਂ ਜਿਹੜੇ ਸਰੀਰਕ ਤੌਰ ਤੇ ਨਿਭਣ ਵਾਲੇ ਸੰਬੰਧ ਨੇ, ਉਹਨਾਂ ਦਾ ਪ੍ਰਮਾਣ ਦਿੰਦਿਆਂ ਹੋਇਆਂ ਭਾਈ ਗੁਰਦਾਸ ਸਾਹਿਬ ਸਮਝਾਉਂਦੇ ਨੇ, ਦੇਖ ਸੰਸਾਰ ਦੇ ਵਿੱਚ ਦੰਪਤੀ ਜੀਵਨ ਬਸਰ ਕਰਦੇ ਨੇ ਜੀਵ, ਤੇ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੁੰਦੀ ਏ ਉਹ ਆਪਣੇ ਜੀਵਨ ਨੂੰ ਨਿਭਾਉਂਦਿਆਂ ਹੋਇਆਂ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਦੰਪਤੀ ਜੀਵਨ ਅੰਦਰ ਜੀਵ ਜਿਹੜਾ ਹੈ ਆਪਣੇ ਕਾਰੋਬਾਰੀ ਧੰਦੇ ਵਾਸਤੇ, ਕਾਰਜ ਵਾਸਤੇ, ਭਾਈ ਗੁਰਦਾਸ ਸਾਹਿਬ ਕਹਿੰਦੇ ਮਾਲਕ ਪਤੀ ਦੂਰ ਚਲਾ ਗਿਆ। ਆਪਣੇ ਪਤੀ ਬ੍ਰਤਾ ਧਰਮ ਨੂੰ ਨਿਭਾਉਂਦਿਆਂ ਹੋਇਆਂ ਉਹ ਬੀਬੀ ਦੇ ਜੋ ਖਿਆਲਾਤ ਵਿਚਾਰ ਨੇ ਕਿ ਮਾਲਕ ਨਹੀਂ ਆਇਆ, ਭਾਈ ਗੁਰਦਾਸ ਸਾਹਿਬ ਇਸ ਤਰ੍ਹਾਂ ਪ੍ਰਗਟ ਕਰਦੇ ਨੇ, ਕਹਿੰਦੇ ਸੁਨ ਪ੍ਰਿ ਗਵਨ ਸਰਵਨ ਬੈਰੇ ਨਾ ਭਏ। ਭਾਈ ਗੁਰਦਾਸ ਸਾਹਿਬ ਕਹਿੰਦੇ ਜਿਹੜਾ ਪਿਆਰਾ ਸੀ ਨਾ ਮਾਲਕ ਪਤੀ, ਕੰਨਾਂ ਦੇ ਨਾਲ ਸੁਣਿਆ ਬਈ ਉਹ ਬਹੁਤ ਦੂਰ ਚਲਾ ਗਿਆ ਹੈ, ਮੇਰੇ ਤੋਂ ਦੂਰ ਚਲਾ ਗਿਆ ਹੈ। ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਜਿਹੜੀ ਮਾਲਕ ਵਾਲੀ ਸੀ ਨਾ ਬੀਬੀ, ਤੇ ਉਹਦੇ ਮਨ ਦਾ ਖਿਆਲ ਇਹ ਸੀ ਕਿ ਵਿਛੋੜੇ ਵਾਲੀ ਗੱਲ, ਇਹ ਦੂਰੀ ਵਾਲੀ ਗੱਲ ਸੁਣਨ ਤੋਂ ਪਹਿਲਾਂ ਮੇਰੇ ਕੰਨ ਬੋਲੇ ਕਿਉਂ ਨਹੀਂ ਹੋ ਗਏ, ਐਸੀ ਆਵਾਜ਼ ਮੇਰੇ ਤੱਕ ਨਾ ਪਹੁੰਚਦੀ ਕਿ ਮੇਰੇ ਮਾਲਕ ਨਾਲੋਂ ਮੇਰੀ ਦੂਰੀ ਹੋ ਗਈ ਹੈ। ਕਾਹੇ ਕੀ ਪਤ ਬ੍ਰਤਾ ਪਤ ਬ੍ਰਤ ਪਾਇਓ ਹੈ। ਉਸ ਬੀਬੀ ਨੇ ਖਿਆਲਾਤ ਕੀਤਾ ਕਿ ਕਾਹਦੀ ਮੈਂ ਪਤੀ ਬ੍ਰਤਾ ਬੀਬੀ ਹਾਂ, ਜਿਹੜੀ ਆਪਣੇ ਪਤੀ ਬ੍ਰਤਾ ਧਰਮ ਦੀ ਸੰਭਾਲ ਨਹੀਂ ਕਰ ਸਕੀ, ਮੈਂ ਆਪਣੇ ਮਾਲਕ ਦੇ ਨਾਲ ਜੁੜ ਕੇ ਨਹੀਂ ਰਹਿ ਸਕੀ, ਉਹਦੇ ਅਨੁਕੂਲ ਨਹੀਂ ਰਹਿ ਸਕੀ।
ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਐਸਾ ਹੋਇਆ, ਉਹਨੇ ਆਪਣੇ ਅਵਗਣ, ਆਪਣੀ ਘਾਟ ਨੂੰ ਚੇਤਾਰਿਆ ਹੈ ਕਿ ਮੇਰਾ ਮਾਲਕ ਮੇਰੇ ਨਾਲ ਰੁੱਠ ਕੇ, ਮੇਰੇ ਨਾਲ ਰੁੱਸ ਕੇ ਬਹੁਤ ਦੂਰ ਚਲਾ ਗਿਆ ਤੇ ਖਬਰ ਮੈਨੂੰ ਹੁਣ ਮਿਲਦੀ ਆ, ਮੇਰੇ ਕੰਨ ਬੋਲੇ ਕਿਉਂ ਨਾ ਹੋ ਗਏ ਇਹ ਗੱਲ ਸੁਣਨ ਤੋਂ ਪਹਿਲਾਂ ਕਿ ਤੇਰਾ ਮਾਲਕ ਤੇਰੇ ਤੋਂ ਬੜੀ ਦੂਰ ਚਲਾ ਗਿਆ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਸੰਸਾਰ ਦੇ ਅੰਦਰ ਜੀਵਨ ਦੇ ਜਿਉਂਦਿਆਂ ਹੋਇਆਂ ਇਹ ਕਾਇਆ, ਇਹ ਸਰੀਰ ਦਾ ਮਾਲਕ ਹੈ ਅਕਾਲ ਪੁਰਖ ਵਾਹਿਗੁਰੂ। ਜੀਵ ਰੂਪ ਇਸਤਰੀ ਦੇ ਮਨ ਅੰਦਰ ਇਹ ਕਦੇ ਖਿਆਲਾਤ ਹੀ ਨਹੀਂ ਬਣਿਆ ਕਿ ਮੇਰਾ ਮਾਲਕ ਮੇਰੇ ਨਾਲੋਂ ਦੂਰ ਹੋ ਗਿਆ, ਮੇਰੇ ਨਾਲੋਂ ਦੂਰੀ ਬਣ ਗਈ। ਇਹ ਦੂਰੀ ਸ਼ਬਦ, ਵਿਛੋੜਾ ਸ਼ਬਦ ਸੁਣਨ ਤੋਂ ਪਹਿਲਾਂ ਮੇਰੇ ਕੰਨ ਬੋਲੇ ਕਿਉਂ ਨਾ ਹੋ ਗਏ। ਮੈਂ ਮਾਲਕ ਦੇ ਬਚਨਾਂ ਨੂੰ ਸੁਣਨਾ ਸੀ, ਮੈਨੂੰ ਹੋਰ ਗੱਲਾਂ ਚੰਗੀਆਂ ਲੱਗ ਪਨ ਲੱਗ ਪਈਆਂ। ਮਾਲਕ ਲਈ ਰੰਜਸ ਨਿਮਰਤਾ ਜਿੱਥੇ ਆਉਣੀ ਸੀ ਉੱਥੇ ਰੰਜਸ ਆ ਗਈ, ਦੂਰੀ ਬਣ ਗਈ। ਤੇ ਮਹਾਰਾਜ ਸਾਹਿਬ ਵੀ ਕਹਿੰਦੇ ਵਿਛੋੜਾ ਸੁਣੇ ਦੁੱਖ ਬਿਨ ਡਿਠੇ ਮਾਰਿਓਦ, ਬਾਝ ਪਿਆਰੇ ਆਪਣੇ ਨਾ ਰੋਧ। ਦੂਰੀ ਬਣ ਗਈ। ਆ ਸਾਡੀ ਵੀ ਦੂਰੀ ਬਣੀ ਹੈ, ਉਹ ਦੂਰੀ ਨੂੰ ਮਿਟਾਉਣ ਲਈ ਪੁਕਾਰਾਂ ਨੇ, ਸੇਵਾ ਹੈ, ਸਿਮਰਨ ਹੈ, ਨਿਤਨੇਮ ਹੈ, ਗੁਰੂ ਗੁਰੂ ਜਪਦੇ ਆ। ਜਿਹੜੀ ਬਣੀ ਹੋਈ ਦੂਰੀ ਆ ਨਾ ਮਾਲਕ ਨਾਲੋਂ, ਉਹ ਕਿਤੇ ਨਜ਼ਦੀਕੀ ਦੇ ਵਿੱਚ ਬਦਲ ਜਾਵੇ। ਇਸੇ ਲਈ ਉਪਰਾਲਾ, ਇਸੇ ਲਈ ਯਤਨ ਹੈ। ਭਾਈ ਸਾਹਿਬ ਕਹਿੰਦੇ ਉਹਦੇ ਅੰਦਰ ਦੇ ਖਿਆਲਾਤ ਨੇ ਕਿ ਮੈਂ ਆਪਣੇ ਫਰਜ਼ ਨੂੰ ਨਿਭਾਇਆ ਨਾ। ਹੁਣ ਦੂਰੀ ਤਾਂ ਪਰਮਾਤਮਾ ਤੋਂ ਆਪਣੇ ਅਵਗੁਣਾਂ ਦੇ ਕਾਰਨ ਬਣੀ ਆ, ਤੇ ਦੋਸ਼ ਦਈਏ ਪਰਮਾਤਮਾ ਨੂੰ, ਸਾਨੂੰ ਮਿਲਿਆ ਨਹੀਂ, ਸਾਡੇ ਤੇ ਪ੍ਰਸੰਨ ਨਹੀਂ ਹੋਇਆ, ਸਾਨੂੰ ਦਾਤ ਨਹੀਂ ਬਖਸ਼ੀ। ਜੇ ਤੈਨੂੰ ਵਸਤੂ ਥੋੜੀ ਮਿਲੀ ਆ, ਤੇਰਾ ਭਾਂਡਾ ਨਿੱਕਾ ਹੋਵੇਗਾ। ਪਰਮਾਤਮਾ ਪਾਤਰਤਾ ਦੇਖਦਾ ਹੈ, ਪਾਤਰਤਾ। ਉਹਦੇ ਕੋਲ ਵਸਤੂਆਂ ਬਹੁਤ ਨੇ, ਤੂੰ ਆਪਣਾ ਭਾਂਡਾ ਵਧਾ, ਹਿਰਦਾ ਵਿਸ਼ਾਲ ਕਰ, ਬਖਸ਼ਿਸ਼ਾਂ ਦਾਤਾਂ ਉਹ ਪਾਵੇਗਾ। ਤੇਰੀ ਦੂਰੀ ਬਣੀ ਏ ਮਾਲਕ ਦੇ ਨਾਲੋਂ, ਤੇਰੇ ਬੋਲਾਂ ਕਰਕੇ, ਤੇਰੇ ਵਿਚਾਰਾਂ ਕਰਕੇ, ਤੇਰੀ ਕਿਰਤੋ ਕਰਮ ਕਰਕੇ ਤਾਂ ਦੂਰੀ ਬਣੀ ਆ। ਔਰ ਪਰਮਾਤਮਾ ਦੇ ਨਾਲੋਂ ਤੂੰ ਆਪਣੇ ਆਪ ਨੂੰ ਸਵਾਰ, ਆਪਣੇ ਬੋਲ ਸਵਾਰ, ਆਪਣਾ ਜੀਵਨ ਸਵਾਰ, ਆਪਣੇ ਖਿਆਲਾਤ ਸਵਾਰ, ਤੇ ਮਾਲਕ ਨੂੰ ਮਿਲ ਜਾਵੇਂਗਾ। ਮਹਾਰਾਜ ਕਹਿੰਦੇ ਆ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਕਹਿੰਦੇ ਉਸ ਬੀਬੀ ਦਾ ਖਿਆਲ ਹੈ। ਭਾਈ ਸਾਹਿਬ ਕਹਿੰਦੇ ਦ੍ਰਿਸ਼ਟ ਪ੍ਰੇ ਅਗੋਚਰ ਹੋਏ। ਪਿਆਰਾ ਮਾਲਕ ਜਿਹੜੇ ਪਤੀ ਦੇ ਨਾਲ ਸਨੇਹ ਸੀ, ਪ੍ਰੇਮ ਸੀ, ਭਾਈ ਗੁਰਦਾਸ ਸਾਹਿਬ ਕਹਿੰਦੇ ਉਹ ਘਰ ਤੋਂ ਟੁਰਿਆ, ਚਲਦਿਆਂ ਚਲਦਿਆਂ ਦੂਰ ਚਲਾ ਗਿਆ ਤੇ ਉਹ ਬੀਬੀ ਦੇ ਨਜ਼ਰ ਆਉਣੋਂ ਹਟ ਗਿਆ, ਦਿਸਣੋਂ ਹਟ ਗਿਆ। ਤੇ ਭਾਈ ਸਾਹਿਬ ਕਹਿੰਦੇ ਨੇ ਉਹਦੇ ਅੰਦਰ ਦੀ ਆਵਾਜ਼ ਏ ਕਿ ਉਹ ਮੇਰਾ ਪਿਆਰਾ ਮਾਲਕ ਮੇਰੀ ਦ੍ਰਿਸ਼ਟੀ ਤੋਂ ਅਗੋਚਰ ਪਰੇ ਹੋ ਗਿਆ ਹੈ, ਨਜ਼ਰ ਦੀ ਪਹੁੰਚ ਤੋਂ ਪਰੇ ਹੋ ਗਿਆ ਹੈ, ਮੈਨੂੰ ਦਿਖਾਈ ਨਹੀਂ ਦਿੰਦਾ, ਮੇਰੇ ਤੋਂ ਦੂਰ ਚਲਾ ਗਿਆ ਹੈ। ਕਹਿੰਦੇ ਇਹ ਕੁਝ ਹੋਣ ਤੋਂ ਪਹਿਲਾਂ ਅੰਧੇਰੇ ਨਾ ਭਏ ਨੈਣ, ਮੇਰੇ ਨੇਤਰ, ਮੇਰੀਆਂ ਅੱਖਾਂ ਅੰਨੀਆਂ ਕਿਉਂ ਨਾ ਹੋ ਗਈਆਂ ਕਿ ਮੈਂ ਮਾਲਕ ਦੇ ਦੀਦਾਰ ਤੋਂ ਬਗੈਰ ਅਜੇ ਵੀ ਦੇਖ ਰਹੀ ਹਾਂ। ਭਾਈ ਗੁਰਦਾਸ ਸਾਹਿਬ ਕਹਿੰਦੇ ਕਾਹੇ ਕੀ ਪ੍ਰੇਮਨੀ ਪ੍ਰੇਮ ਹੂੰ ਲਜਾਇਓ ਹੈ। ਕਹਿੰਦੇ ਕਾਹਦੀ ਮਾਲਕ ਦੀ ਪ੍ਰੇਮਨੀ, ਔਰ ਉਹਦੇ ਤੋਂ ਜਿਹੜਾ ਸੀ ਨਾ ਪ੍ਰੇਮ ਵੀ ਸ਼ਰਮਸਾਰ ਹੋਣ ਲੱਗਾ ਕਿ ਇਹ ਤਾਂ ਪਖੰਡਨ ਹੈ, ਪਖੰਡ ਪਈ ਕਰਦੀ। ਭਾਈ ਗੁਰਦਾਸ ਸਾਹਿਬ ਕਹਿੰਦੇ ਮਾਲਕ ਵਾਹਿਗੁਰੂ ਜਿਹੜਾ ਹੈ ਜੀਵ ਰੂਪ ਇਸਤਰੀ ਦੀ ਦ੍ਰਿਸ਼ਟ ਅਗੋਚਰ ਨਜ਼ਰੀਏ ਤੋਂ ਪਰੇ ਚਲਾ ਗਿਆ ਹੈ। ਦਿਨ ਬਾ ਦਿਨ ਤੱਕਦਿਆਂ ਤੱਕਦਿਆਂ ਵਿਚਰਦਿਆਂ ਮਾਲਕ ਦੇ ਨਾਲ ਨੇੜਤਾਈ ਨਹੀਂ ਵਧੀ, ਰੋਜ਼ ਦੂਰੀ ਬਣਦੀ ਏ। ਰੋਜ਼ ਜਿੱਦਣ ਤੋਂ ਆਪਾਂ ਜਨਮ ਲਿਆ ਹੈ, ਜਦੋਂ ਜਨਮ ਨਹੀਂ ਸੀ ਲਿਆ, ਲਿਵ ਜੁੜੀ ਹੋਈ ਸੀ ਨਾ। ਮਹਾਰਾਜ ਬਾਣੀ ਅੰਦਰ ਕਹਿੰਦੇ ਮਾਤ ਗਰਭ ਮਹਿ ਆਪਨ ਸਿਮਰਨ ਦੇ ਤਹਿ ਤੁਮ ਰਾਖਨ ਹਾਰੇ। ਉੱਥੇ ਸਿਮਰਨ ਚੱਲਦਾ ਹੈ, ਉੱਥੇ ਸੁਰਤ ਜੁੜੀ। ਜਦੋਂ ਜਨਮ ਹੋਇਆ ਲਿਵ ਛੁੜਕੀ, ਛੁੜਕੀ ਦਾ ਅਰਥ ਸਿੱਧਾ ਟੁੱਟੀ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਮਾਇਆ ਦਾ ਹੁਕਮ, ਮਾਇਕੀ ਪਦਾਰਥਾਂ ਦਾ ਹੁਕਮ ਸੰਸਾਰ ਵਿੱਚ ਜੀਵ ਨੇ ਕਬੂਲਿਆ, ਉਸ ਦਿਨ ਤੋਂ ਲੈ ਕੇ, ਉਸ ਸਮੇਂ ਤੋਂ ਲੈ ਕੇ ਅੱਜ ਤੱਕ ਦੂਰੀ ਵੱਧਦੀ ਜਾਂਦੀ, ਦੂਰੀ ਵੱਧਦੀ ਜਾਂਦੀ, ਬਹੁਤਾਤ ਅੰਦਰ। ਕੋਈ ਵਿਰਲੇ ਗੁਰਸਿੱਖ ਉਂਗਲਾਂ ਤੇ ਗਿਣਨ ਵਾਲੇ ਨੇ ਜਿਨ੍ਹਾਂ ਦੀ ਰੋਜ਼ ਨਜ਼ਦੀਕੀ ਵੱਧਦੀ ਹੈ, ਕਦੇ ਬੋਲਾਂ ਕਰਕੇ, ਕਦੇ ਵਿਚਾਰਾਂ ਕਰਕੇ, ਕਦੇ ਕਿਰਦਾਰ ਕਰਕੇ ਔਰ ਕਦੇ ਸੰਸਾਰ ਦੇ ਕਾਰੋਬਾਰ ਕਰਕੇ ਰੋਜ਼ ਦੂਰੀ ਵੱਧਦੀ ਮਾਲਕ ਨਾਲੋਂ, ਰੋਜ਼ ਦੂਰੀ ਵੱਧਦੀ ਆ ਰੋਜ਼। ਭਾਈ ਸਾਹਿਬ ਕਹਿੰਦੇ, ਕਾਹਦਾ ਤੂੰ ਮਾਲਕ ਵਾਲਾ ਹੈ? ਤੂੰ ਕਹਿਣਾ ਮੇਰਾ ਮਾਲਕ ਵਾਹਿਗੁਰੂ, ਤੇ ਰੱਬ ਤੈਨੂੰ ਨਾ ਆਪਣੇ ਅੰਦਰ ਨਜ਼ਰ ਆਉਂਦਾ ਹੈ, ਨਾ ਦਾਏਂ ਨਾ ਬਾਏਂ, ਨਾ ਅੱਗੇ ਨਾ ਪਿੱਛੇ, ਨਾ ਦੂਜੇ ਚ ਨਾ ਤੀਜੇ ਚ, ਤੇ ਤੈਨੂੰ ਰੱਬ ਨਜ਼ਰ ਹੀ ਨਹੀਂ ਆਉਂਦਾ। ਤੇਰੇ ਦ੍ਰਿਸ਼ਟ ਅਗੋਚਰ ਹੋ ਗਿਆ, ਨਜ਼ਰ ਦੀ ਗਮਤਾ ਤੋਂ, ਪਹੁੰਚ ਤੋਂ ਪਰੇ ਹੋ ਗਿਆ ਹੈ, ਇੰਨੀ ਦੂਰੀ ਤੇਰੇ ਤੋਂ ਬਣ ਗਈ ਹੈ। ਕਾਹਦਾ ਤੂੰ ਪਰਮਾਤਮਾ ਦਾ ਪ੍ਰੇਮੀ ਆ, ਕਾਹਦਾ ਪਰਮਾਤਮਾ ਨਾਲ ਪ੍ਰੇਮ ਕਰਨ ਵਾਲਾ ਹੈ? ਤੇਰੇ ਤੋਂ ਤਾਂ ਪ੍ਰੇਮ ਵੀ ਸ਼ਰਮਸਾਰ ਹੁੰਦਾ ਹੈ, ਕਿਉਂਕਿ ਦਿਨ ਬਾ ਦਿਨ ਦੂਰੀ ਵੱਧਦੀ। ਤਾਂ ਕਿ ਨਾ ਤਾਂ ਮੇਰਾ ਪ੍ਰੇਮ, ਕਹਿੰਦਾ ਬਈ ਨਾ ਤਾਂ ਮੇਰਾ, ਬਈ ਮੈਂ ਗੁਰੂ ਕਾ ਪ੍ਰੇਮੀ, ਮੈਂ ਗੁਰੂ ਕਾ ਨੇਮੀ, ਨਿਜ਼ਮ ਨਿਭਾਉਣ ਵਾਲਾ, ਪਰ ਨਜ਼ਦੀਕੀ ਵਾਧੀ ਕੋਈ ਨਹੀਂ, ਨੇੜਤਾ ਹੁੰਦੀ ਕੋਈ ਨਹੀਂ। ਕਿਉਂ ਨਹੀਂ ਹੁੰਦੀ? ਸਿਆਣੇ ਵਿਦਵਾਨ ਮਹਾਂਪੁਰਸ਼ ਕਹਿੰਦੇ ਆਪਣੇ ਬੋਲ ਸੁਧਾਰ। ਜਿਹੜੇ ਬੋਲ ਆ ਨਾ ਜੀ ਜ਼ਬਾਨ ਦੇ, ਇਹ ਸੰਸਾਰ ਵਿੱਚ ਵੀ ਸੰਬੰਧ ਜੋੜਦੇ ਨੇ, ਨਿਰੰਕਾਰ ਨਾਲ ਵੀ ਸੰਬੰਧ ਜੋੜਦੇ ਨੇ। ਜਿਹੜੇ ਬੋਲ ਨੇ ਜ਼ਬਾਨ ਦੇ, ਇਹ ਪਰਿਵਾਰ ਨਾਲ ਵੀ ਸੰਬੰਧ ਜੋੜਦੇ ਨੇ, ਪਰਿਵਾਰ ਨਾਲੋਂ ਵੀ ਤੋੜਦੇ ਨੇ। ਔਰ ਬੋਲਾਂ ਦੇ ਨਾਲ ਹੀ ਬ੍ਰਹਮ ਨਾਲ ਜੁੜਿਆ ਜਾਣਾ ਹੈ, ਬੋਲਾਂ ਦੇ ਨਾਲ ਹੀ ਲੋਕਾਈ ਨਾਲ, ਸੰਸਾਰ ਨਾਲ, ਪਰਿਵਾਰ ਨਾਲ ਜੁੜਿਆ ਜਾਣਾ ਹੈ। ਜਿਹਦੇ ਕੋਲੋਂ ਬੋਲ ਖੁੱਸ ਗਏ, ਉਹਦਾ ਨਾਤਾ ਟੁੱਟਣ ਲੱਗ ਪਿਆ। ਤਾਂ ਹੀ ਮਹਾਰਾਜ ਕਹਿੰਦੇ, ਮੇਰੇ ਮਾਲਕ ਸੱਚੀ ਸਰਕਾਰ, ਮੈਨੂੰ ਸਮਝ ਕੋਈ ਨਹੀਂ ਆਉਂਦੀ, ਮੈਂ ਕਿਹੋ ਜਿਹੇ ਬੋਲ ਬੋਲਾਂ ਜਿਹਦੇ ਨਾਲ ਤੂੰ ਸੁਣੇ ਮੇਰੇ ਬੋਲ ਤੇ ਮੇਰੇ ਨਾਲ ਤੂੰ ਸਨੇਹ ਕਰਨ ਲੱਗ ਜਾਵੇਂ। ਉਹ ਕਿਹੜੇ ਬੋਲ ਨੇ ਜਿਨ੍ਹਾਂ ਨੂੰ ਮੈਂ ਬੋਲਾਂ, ਮੈਨੂੰ ਸਮਝ ਕੋਈ ਨਹੀਂ ਆਉਂਦੀ। ਗੁਰੂ ਨਾਨਕ ਸਾਹਿਬ ਮਹਾਰਾਜ ਜਪਜੀ ਸਾਹਿਬ ਅੰਦਰ ਬਚਨ ਕਰਦੇ ਨਾ, ਮੂੰਹ ਕਿ ਬੋਲਨ ਬੋਲੀਐ ਜਿਤ ਸੁਣ ਧਰੇ ਪਿਆਰ। ਉਹ ਸੁਣੇ ਤੇ ਸਾਡੇ ਨਾਲ ਪਿਆਰ ਕਰੇ। ਉਹ ਕਿਹੜੇ ਬੋਲ ਨੇ? ਬੋਲਾਂ ਕਰਕੇ ਸੰਬੰਧ ਜੁੜਦਾ ਹੈ।
ਜੇ ਜੀਵ ਰੂਪ ਇਸਤਰੀ ਦੇ ਬੋਲ ਅੱਛੇ ਨਹੀਂ, ਮਾਲਕ ਨਾਲੋਂ ਦੂਰੀ ਪੈਂਦੀ ਜਾਏਗੀ, ਕੜਵਾਹਟ ਵੱਧਦੀ ਜਾਏਗੀ, ਕਿਉਂਕਿ ਉਹ ਮਾਲਕ ਨੂੰ ਸੇਵਕਾਨ ਬਣਾਉਣਾ ਚਾਹੁੰਦੀ ਏ, ਆਪ ਮਾਲਕਨ ਬਣਨਾ ਚਾਹੁੰਦੀ ਏ। ਮਹਾਰਾਜ ਕਹਿੰਦੇ ਕਦਾਚਿਤ ਨਹੀਂ ਹੁੰਦਾ, ਮਾਲਕ ਮਾਲਕ ਰਹੇਗਾ, ਜੀਵ ਜੀਵ ਰਹੇਗਾ। ਜੀਵ ਤੂੰ ਆਪਣੇ ਬੋਲ ਸੁਧਾਰ, ਆਪਣੇ ਵਿਚਾਰ ਸੁਧਾਰ, ਤੇਰੇ ਅੰਦਰ ਇਹ ਪਤਾ ਲੱਗ ਜੇ ਅਸੀਂ ਬੋਲ ਵਿਗਾੜ, ਸਾਡੇ ਬੋਲ ਜਿਹੜੇ ਆ ਨਾ ਜੀ, ਇਹ ਵਿਗਾੜ ਖੜਾ ਕਰਨ ਵਾਲੇ ਆ। ਵਿਗਾੜ ਮਤਲਬ ਬਣਿਆ ਹੋਇਆ ਕੰਮ ਤੋੜ ਦੇਣ ਵਾਲੇ। ਅਸੀਂ ਬੋਲ ਵਿਗਾੜ, ਵਿਗਾੜੇ ਬੋਲ ਤੇ ਬੋਲ ਬੋਲ ਕੇ ਵਿਗਾੜ ਕਰ ਲੈਂਦੇ ਆ, ਬਿਰਸੀ ਕਰ ਲੈਂਦੇ ਆ ਬੋਲਾਂ ਦੇ ਨਾਲ। ਤਾਂ ਮਹਾਰਾਜ ਕਹਿੰਦੇ ਉਹ ਕਿਹੜੇ ਬੋਲ ਬੋਲੀਏ ਜਿਨ੍ਹਾਂ ਨਾਲ ਸੰਬੰਧ ਜੁੜੇ? ਮਹਾਰਾਜ ਕਹਿੰਦੇ ਸਤਪੁਰਸ਼ਾਂ ਨਾਲ, ਸਤਪੁਰਸ਼ਾਂ ਦੇ ਨਾਲ ਜਿਨ੍ਹਾਂ ਦੀਆਂ ਕਾਮਨਾਵਾਂ ਵਾਸ਼ਨਾਵਾਂ ਦਾ ਅੰਤ ਹੋ ਗਿਆ ਹੈ। ਭਗਤ ਸਾਹਿਬਾਨ ਕਹਿੰਦੇ ਉਹਨਾਂ ਨਾਲ ਜੁੜ, ਉਹਨਾਂ ਤੋਂ ਸਿੱਖ ਕਿ ਕਿਹੜੇ ਬੋਲ ਬੋਲੀਏ ਜਿਹਦੇ ਨਾਲ ਮਾਲਕ ਨਾਲ ਜੁੜਿਆ ਜਾਏ। ਜਿਹਨੂੰ ਸਾਹਿਬ ਨੇ ਕਿਹਾ ਸੀ ਮੂੰਹਾਉ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਤੇ ਭਗਤ ਸਾਹਿਬਾਨ ਫਿਰ ਕਹਿੰਦੇ ਆ ਸੰਤ ਮਿਲੈ ਕਿਛ ਸੁਣੀਐ ਕਹੀਐ। ਰੱਬ ਦਾ ਪਿਆਰਾ ਜਿਹਦੀਆਂ ਕਾਮਨਾਵਾਂ ਵਾਸ਼ਨਾਵਾਂ ਫੁਰਨਿਆਂ ਦਾ, ਚਲਾਕੀ ਦਾ ਔਰ ਸੰਸਾਰਾਕਾਰ ਬਿਰਤੀਆਂ ਦਾ ਅੰਤ ਹੋ ਗਿਆ ਹੈ, ਸਵੈ ਪ੍ਰਯੋਜਨ ਕੋਈ ਨਹੀਂ, ਕੇਵਲ ਸਤ ਅੰਦਰ ਏ, ਚਿੱਤ ਵਿੱਚ ਸਿਮਰਨ ਯਾਦ ਏ, ਜੀਵਨ ਆਨੰਦਮਈ ਏ। ਉਹਨੂੰ ਵਿਦਵਾਨ ਕਹਿੰਦੇ ਸਤ ਚਿੱਤ ਆਨੰਦ ਸਰੂਪ। ਐਸਾ ਜਿਹੜਾ ਰੱਬ ਦਾ ਪਿਆਰਾ ਮਿਲ ਜਾਵੇ, ਉਹਨੇ ਤੋਂ ਕਿਛ ਸੁਣੀਐ। ਉਹਦੇ ਤੋਂ ਸੁਣਨਾ ਕੀ ਏ? ਰੱਬ ਨਾਲ ਮਿਲਿਆ ਕਿਵੇਂ ਜਾਣਾ ਹੈ। ਉਹਦੇ ਤੋਂ ਸੁਣਨਾ ਕੀ ਏ? ਰੱਬ ਦਾ ਉਪਦੇਸ਼, ਰੱਬ ਦੀਆਂ ਗੱਲਾਂ, ਰੱਬ ਦੀਆਂ ਬਾਤਾਂ, ਉਹਦੇ ਦਰ ਦੇ ਰਸਤੇ ਦੀਆਂ ਬਾਤਾਂ, ਉਹਦੇ ਮਿਲਾਪ ਦਾ ਆਨੰਦ। ਤੇ ਕਹੀਏ, ਕਹਿਣਾ ਕੀ ਆ? ਕਹਿਣਾ ਇਹ ਆ ਕਿ ਮੈਂ ਜਨਮਾਂ ਜਨਮਾਂਤਰਾਂ ਦਾ ਵਿਛੜਿਆ, ਮੇਰਾ ਮਿਲਾਪ ਕਿਵੇਂ ਹੋਵੇਗਾ, ਮੈਂ ਮਿਲਾਂਗਾ ਕਿਵੇਂ? ਕਹੀਏ ਤੁਸੀਂ ਮੰਜ਼ਲ ਤੇ ਪਹੁੰਚੇ ਹੋ, ਤੁਸੀਂ ਮਾਰਗ ਨੂੰ ਸਰ ਕੀਤਾ ਹੈ, ਤੁਸੀਂ ਮਾਲਕ ਦਾ ਆਨੰਦ ਮਾਣਿਆ ਹੈ, ਸਾਨੂੰ ਵੀ ਦੱਸੋ ਖਾਂ ਅਸੀਂ ਕਿਵੇਂ ਇਸ ਮੰਜ਼ਲ ਨੂੰ ਸਰ ਕਰੀਏ, ਕਿਵੇਂ ਜੁੜੀਏ, ਕਿਵੇਂ ਤੁਰੀਏ। ਔਰ ਮਹਾਰਾਜ ਕਹਿੰਦੇ, ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਅਨਾੜੀ ਮਨਮੁਖ ਟੁੱਟਾ ਹੋਇਆ ਔਰ ਮਨ ਚੱਲਾ ਭੇਖੀ ਦੰਭੀ ਪਖੰਡੀ, ਮਿਲੈ ਅਸੰਤ ਮਸਟ ਕਰ ਰਹੀਏ। ਮਸਟ ਦਾ ਮਾਇਨਾ ਚੁੱਪ। ਉੱਥੇ ਲੋੜ ਨਹੀਂ ਆਪਣੀ ਐਨਰਜੀ ਵੇਸਟ ਕਰਨ ਦੀ, ਉਹਦੇ ਅੱਗੇ ਤਰਲਾ ਲੈਣ ਦੀ ਲੋੜ ਨਹੀਂ। ਉਹ ਤਾਂ ਆਪ ਟੁੱਟਾ ਹੋਇਆ, ਤੈਨੂੰ ਕਿੱਥੇ ਜੋੜੇਗਾ? ਜਿਹੜਾ ਮੇਰੀ ਤਰ੍ਹਾਂ ਆਪ ਨਿਤਨੇਮ ਨਹੀਂ ਕਰਦਾ, ਦੂਜੇ ਨੂੰ ਕਿੱਥੋਂ ਜੋੜ ਦੇਵੇਗਾ? ਜਿਹੜਾ ਆਪ ਗੁਰੂ ਤੇ ਸ਼ਰਧਾ ਨਹੀਂ ਰੱਖਦਾ, ਮੇਰੀ ਤਰ੍ਹਾਂ ਬੇਸ਼ੱਕ ਉਹ ਬੋਲ ਕੇ ਕਥਾ ਕਰੇ, ਕੀਰਤਨ ਕਰੇ, ਉਹ ਦੂਜੇ ਨੂੰ ਕੀ ਖਾਕ ਜੋੜੇਗਾ? ਜਿਹੜੀ ਆਪ ਦੀ ਸ਼ਰਧਾ ਨਹੀਂ, ਉਹ ਕਿਸੇ ਦੀ ਸ਼ਰਧਾ ਕੀ ਗੁਰੂ ਤੇ ਬਣਾ ਦੇਵੇਗਾ?